ਧੀਆਂ ਦੀ ਬੇਕਦਰੀ, ਧੀਆਂ ਦੀ ਘਾਟ ਅੱਜ ਸਮਾਜ ਨੂੰ ਬਹੁਤ ਹੀ ਪਿੱਛੇ ਲਿਜਾ ਰਹੀ, ਕਿਉਂਕਿ ਸਿਆਣੇ ਕਹਿੰਦੇ ਹਨ ਕਿ ਜੋ ਧੀ ਹੈ, ਉਹ ਤਿੰਨ ਘਰਾਂ ਨੂੰ ਵਸਾਉਂਦੀ, ਤਿੰਨ ਪਰਿਵਾਰ ਫੇਰ ਬਣਾਉਂਦੀ ਹੈ ਔਰ ਤਿੰਨ ਪੀੜ੍ਹੀਆਂ ਦੇ ਉਧਾਰ ਕਰਦੀ ਹੈ। ਤਾਂ ਆਈਏ, ਰੱਖੜੀ ਦਾ ਤਿਉਹਾਰ ਨਿਕਲਿਆ, ਪਰ ਰੱਖੜੀ ਬੰਨ੍ਹਣ ਵਾਸਤੇ ਧੀਆਂ ਨਹੀਂ ਮਿਲੀਆਂ। ਉਹ ਸਾਡੇ ਅੱਜ ਦੇ ਯੁੱਗ ਦੀ, ਮਸ਼ੀਨੀ ਯੁੱਗ ਦੀ ਤਕਨੀਕ ਦੀ ਬੜੀ ਗਲਤੀ ਹੈ ਕਿ 90 ਤੋਂ ਲੈ ਕੇ 2000 ਤੱਕ ਮਸ਼ੀਨੀ ਯੁੱਗ ਰਿਹਾ, ਤਕਨਾਲੋਜੀ ਇੰਨੀ ਰਹੀ ਕਿ ਬੇਟੀ ਨੂੰ ਆਉਣ ਤੋਂ ਪਹਿਲਾਂ ਹੀ ਗਰਭ ਦੇ ਵਿੱਚ ਹੀ ਉਸ ਦਾ ਕਤਲ ਕਰ ਦਿੱਤਾ ਗਿਆ। ਅੱਜ ਰੱਖੜੀ ਬੰਨ੍ਹਣ ਲਈ ਭਾਈਆਂ ਨੂੰ ਭੈਣ ਨਹੀਂ ਮਿਲਦੀ। ਅੱਗੇ ਜਾ ਕੇ ਬਹੁਤ ਨੁਕਸਾਨ ਉਹਨਾਂ ਨੂੰ ਪਤਾ ਲੱਗੂਗਾ। ਅੱਜ ਰੱਖੜੀ ਸੁੰਨੀ ਰਹਿ ਰਹੀ ਏ, ਇੱਕ ਭੈਣ ਨਾ ਮਿਲੇ ਸਰੀਕੇ ਚੋਂ। ਜੰਮਣ ਤੋਂ ਪਹਿਲਾਂ ਰੋੜ੍ਹ ਦਿੱਤੀ ਦੁਨੀਆ ਦੇ ਬੁਰੇ ਤਰੀਕੇ ਚੋਂ। ਜੰਮਣ ਤੋਂ ਪਹਿਲਾਂ ਰੋੜ੍ਹ ਦਿੱਤੀ ਦੁਨੀਆ ਦੇ ਬੁਰੇ ਤਰੀਕੇ ਚੋਂ। ਤ੍ਰਿੰਜਣਾਂ ਦੀਆਂ ਸਖੀਆਂ ਰੋਂਦੀਆਂ ਨੇ, ਤ੍ਰਿੰਜਣਾਂ ਦੀਆਂ ਸਖੀਆਂ ਰੋਂਦੀਆਂ ਨੇ, ਉਹ ਇੱਕ ਦੋ ਇੱਕ ਹੀ ਰਹਿ ਗਈਆਂ ਨੇ। ਅੱਜ ਕਿੱਦਾਂ ਚਰਖਾ ਕੂਕੇਗਾ, ਅੱਜ ਕਿੱਦਾਂ ਚਰਖਾ ਕੂਕੇਗਾ, ਇੱਕ ਨਵੀਂ ਬੁਝਾਰਤ ਕਹਿ ਗਈਆਂ ਨੇ। ਤਕਲੇ ਨੂੰ ਤਿੱਖਾ ਕਰ ਕਰ ਕੇ, ਤਕਲੇ ਨੂੰ ਤਿੱਖਾ ਕਰ ਕਰ ਕੇ, ਹੁਣ ਕੁਝ ਨਾ ਮਿਲੇ ਸਲੀਕੇ ਚੋਂ। ਅੱਜ ਰੱਖੜੀ ਸੁੰਨੀ ਰਹਿ ਰਹੀ ਏ, ਇੱਕ ਭੈਣ ਨਾ ਮਿਲੇ ਸਰੀਕੇ ਚੋਂ। ਅੱਜ ਰੱਖੜੀ ਸੁੰਨੀ ਰਹਿ ਰਹੀ ਏ, ਇੱਕ ਭੈਣ ਨਾ ਮਿਲੇ ਸਰੀਕੇ ਚੋਂ। ਤੀਆਂ ਤੇ ਧੀਆਂ ਦਾ ਮੇਲ ਹੁੰਦਾ, ਅੱਜ ਤੀਆਂ ਕਿੱਥੋਂ ਲੱਗਣਗੀਆਂ? ਉਸ ਬੁੱਢੇ ਪਿੱਪਲ ਬੋਹੜਾਂ ਤੇ ਫਿਰ ਕਿਵੇਂ ਪੀਂਘਾਂ ਸਜਣਗੀਆਂ? ਉਸ ਬੁੱਢੇ ਪਿੱਪਲ ਬੋਹੜਾਂ ਤੇ ਫਿਰ ਕਿਵੇਂ ਪੀਂਘਾਂ ਸਜਣਗੀਆਂ? ਰੁੱਖ ਤਾਹਾਂ ਮਾਰ ਕੇ ਰੋਂਦੇ ਨੇ, ਰੁੱਖ ਤਾਹਾਂ ਮਾਰ ਕੇ ਰੋਵਣਗੇ, ਕੁਝ ਬਣਦਾ ਨਹੀਂ ਚੁੱਪ ਚਪੀਤੇ ਤੋਂ। ਅੱਜ ਰੱਖੜੀ ਸੁੰਨੀ ਰਹਿ ਰਹੀ ਏ, ਇੱਕ ਭੈਣ ਨਾ ਮਿਲੇ ਸਰੀਕੇ ਚੋਂ। ਅੱਜ ਰੱਖੜੀ ਸੁੰਨੀ ਰਹਿ ਰਹੀ ਏ, ਕੋਈ ਭੈਣ ਨਾ ਮਿਲੇ ਸਰੀਕੇ ਚੋਂ।